ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਫ਼ਰ ਇਹ ਸ਼ਹਾਦਤ ਲੜੀ ਚੱਲ ਰਹੀ ਹੈ, ਕੱਲ ਆਪ ਜੀ ਨੇ ਸਰਵਣ ਕੀਤਾ ਸੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਜੋ ਗੁਰੂ ਘਰ ਦਾ ਰਸੋਈਆ ਗੰਗੂ ਬ੍ਰਾਹਮਣ ਸੀ, ਉਹਦੇ ਨਾਲ ਉਹਦੇ ਪਿੰਡ ਖੇੜੀ ਉਹਦੇ ਘਰੇ ਆ ਗਏ। 8 ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਰਹੇ। ਮਾਤਾ ਜੀ ਦੇ ਕੋਲ ਇੱਕ ਮੋਹਰਾਂ ਵਾਲੀ ਥੈਲੀ ਸੀ, ਜਿਸ ਨੂੰ ਦੇਖ ਕੇ ਗੰਗੂ ਬ੍ਰਾਹਮਣ ਜਿਹੜਾ ਸੀ ਬੇਈਮਾਨ ਹੋ ਗਿਆ ਕਿ ਇਹ ਮੋਹਰਾਂ ਵਾਲੀ ਥੈਲੀ ਜਿਹੜੀ ਮੈਂ ਚੁਰਾ ਲਵਾਂ। ਪਹਿਲਾਂ ਉਸਨੇ ਆਪਣੀ ਮਾਤਾ ਨੂੰ ਕਿਹਾ ਕਿ ਇਹਨਾਂ ਨੂੰ ਜਿਹੜਾ ਹੈ ਪ੍ਰਸ਼ਾਦੇ ਵਿੱਚ ਜ਼ਹਿਰ ਪਾ ਕੇ ਦੇ ਦੇ, ਪਰ ਉਹਦੀ ਮਾਤਾ ਨੇ ਉਹਨੂੰ ਫਿਟਕਾਰਾਂ ਪਾਈਆਂ। ਫਿਰ ਇਸ ਨੇ ਕੀ ਕੀਤਾ, ਰਾਤ ਨੂੰ ਹੌਲੀ ਜੀ ਮੋਹਰਾਂ ਵਾਲੀ ਥੈਲੀ ਜਿਹੜੀ ਸੀ ਚੁੱਕ ਲਈ। ਸੁਬਾਹ ਆਈ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ ਗੰਗੂ ਬ੍ਰਾਹਮਣ ਨੂੰ ਕਿ ਚੰਗਾ ਕੀਤਾ ਕਿ ਤੂੰ ਜਿਹੜੀ ਮੋਹਰਾਂ ਵਾਲੀ ਥੈਲੀ ਉਹਨੂੰ ਸੰਭਾਲ ਲਿਆ ਹੈ। ਤੇ ਇਹ ਜਿਹੜਾ ਸੀ ਰੌਲਾ ਪਾਉਣ ਲੱਗ ਪਿਆ, ਕਹਿੰਦਾ ਇੱਕ ਤਾਂ ਮੈਂ ਤੁਹਾਨੂੰ ਪਨਾਹ ਦਿੱਤੀ ਹੈ, ਘਰੇ ਜਗ੍ਹਾ ਦਿੱਤੀ ਹੈ, ਤੇ ਤੁਸੀਂ ਕਹਿੰਦੇ ਉਲਟਾ ਮੈਨੂੰ ਚੋਰ ਬਣਾ ਰਹੇ ਹੋ। ਮਾਤਾ ਜੀ ਨੇ ਬੜਾ ਸਮਝਾਇਆ ਕਿ ਕੋਈ ਨਹੀਂ, ਤੂੰ ਉਹ ਮੋਹਰਾਂ ਵਾਲੀ ਥੈਲੀ ਰੱਖ ਲੈ, ਪਰ ਰੌਲਾ ਨਾ ਪਾ। ਇਹ ਰੌਲਾ ਪਾਉਂਦਾ ਪਾਉਂਦਾ ਜਿਹੜਾ ਸੀ ਪਿੰਡ ਦੇ ਇੱਕ ਮੁਖੀਏ ਨੂੰ ਲੈ ਕੇ ਤੇ ਮੋਰਿੰਡੇ ਕੋਤਵਾਲੀ ਵਿੱਚ ਚਲਾ ਗਿਆ ਤੇ ਉੱਥੇ ਜਾ ਕੇ ਇਹਨੇ ਕਿਹਾ ਕਿ ਸਤਿਗੁਰੂ ਦੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਜੋ ਤੁਹਾਡੇ ਦੁਸ਼ਮਣ ਨੇ ਉਹ ਮੇਰੇ ਘਰ ਵਿੱਚ ਠਹਿਰੇ ਹੋਏ ਨੇ ਤੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਗੁਰੂ ਪਿਆਰਿਓ, ਇੱਕ ਤਾਂ ਮੋਹਰਾਂ ਵਾਲੀ ਥੈਲੀ ਚੁਰਾ ਲਈ ਤੇ ਦੂਸਰਾ ਇਹ ਸਰਕਾਰ ਤੋਂ ਵੀ ਨਾਂ ਪਾਉਣਾ ਚਾਹੁੰਦਾ ਸੀ। ਜਾਨੀ ਖਾਂ ਤੇ ਮਾਨੀ ਖਾਂ ਇਹ ਆਏ ਤੇ ਆਣ ਕੇ ਸਤਿਗੁਰੂ ਜੀ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਸੀ ਮੋਰਿੰਡੇ ਕੋਤਵਾਲੀ ਚਲੇ ਗਏ। 9 ਪੋਹ ਦੀ ਰਾਤ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੇ ਮੋਰਿੰਡੇ ਕੋਤਵਾਲੀ ਵਿੱਚ ਜਿਹੜੀ ਸੀ ਗੁਜ਼ਾਰੀ। ਇਧਰੋਂ ਚਮਕੌਰ ਦੀ ਗਲੀ ਦੇ ਵਿੱਚ ਜੰਗ ਹੋਈ ਹੈ। ਜੰਗ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਸਿੱਖ ਜਿਹੜੇ ਨੇ ਹੋਰ ਸ਼ਹੀਦ ਹੋ ਗਏ ਨੇ, ਸ਼ਾਮਾਂ ਪਈਆਂ ਨੇ, ਜੰਗ ਬੰਦ ਹੋਇਆ ਹੈ। ਭਾਈ ਦਇਆ ਸਿੰਘ ਜੀ ਤੇ 5 ਸਿੱਖ ਜਿਹੜੇ ਨੇ ਇਕੱਠੇ ਹੋ ਕੇ ਸਤਿਗੁਰੂ ਦੇ ਸਨਮੁਖ ਆਣ ਕੇ ਖੜ ਗਏ ਤੇ ਕਹਿਣ ਲੱਗੇ, ਸਤਿਗੁਰੂ ਜੀ, ਅਸੀਂ ਪਹਿਲਾਂ ਬੇਨਤੀ ਕੀਤੀ ਸੀ ਕਿ ਤੁਸੀਂ ਚਲੇ ਜਾਓ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ, ਪਰ ਤੁਸੀਂ ਨਹੀਂ ਮੰਨਿਆ, ਕਿਉਂਕਿ ਬਾਬਾ ਅਜੀਤ ਸਿੰਘ ਜੀ ਤੁਹਾਡੇ ਤੋਂ ਬਾਅਦ ਵਾਰਸ ਬਣਨੇ ਸਨ, ਉਹ ਸ਼ਹੀਦ ਹੋ ਗਏ। ਅਸੀਂ ਬਾਬਾ ਜੁਝਾਰ ਸਿੰਘ ਵਾਸਤੇ ਬੇਨਤੀ ਕਿ ਤੁਸੀਂ ਨਹੀਂ ਮੰਨੇ, ਪਰ ਕਹਿੰਦੇ ਹੁਣ ਸਾਡੀ ਬੇਨਤੀ ਹੈ ਸਤਿਗੁਰੂ ਜੀ, ਤੁਸੀਂ ਜਿਹੜੇ ਚਮਕੌਰ ਦੀ ਗਲੀ ਵਿੱਚੋਂ ਜਿਹੜੇ ਉਹ ਬਾਹਰ ਚਲੇ ਜਾਓ, ਕਿਉਂਕਿ ਅਸੀਂ ਸਾਰੇ ਸਿੱਖ ਮਿਲ ਕੇ ਗੁਰੂ ਨਹੀਂ ਬਣਾ ਸਕਦੇ ਤੇ ਗੁਰੂ ਜਿਹੜਾ ਇਹ ਸਾਡੇ ਵਰਗੇ ਕਈ ਸਿੱਖ ਤਿਆਰ ਕਰ ਲਊਗਾ। ਇਸ ਕਰਕੇ ਸਤਿਗੁਰੂ ਜੀ ਤੁਸੀਂ ਇਹ ਗਲੀ ਨੂੰ ਛੱਡ ਕੇ ਚਲੇ ਜਾਓ।
ਗੁਰੂ ਪਿਆਰਿਓ, ਸਤਿਗੁਰੂ ਜੀ ਨੇ ਇਹਨਾਂ ਪੰਜਾਂ ਸਿੱਖਾਂ ਦੀ ਗੱਲ ਮੰਨੀ ਤੇ ਸਤਿਗੁਰੂ ਜੀ ਇਹ ਗੜ੍ਹੀ ਛੱਡਣ ਨੂੰ ਤਿਆਰ ਹੋ ਗਏ। ਸਤਿਗੁਰੂ ਜੀ ਨੇ ਗੜ੍ਹੀ ਛੱਡਣ ਤੋਂ ਪਹਿਲਾਂ ਬਾਬਾ ਸੰਗਤ ਸਿੰਘ ਜੀ ਨੂੰ ਆਪਣਾ ਚੋਲਾ ਜਿਹੜਾ ਸੀ ਉਹ ਪਹਿਨਾਇਆ, ਕਲਗੀ ਤੋੜਾ ਜਿਹੜਾ ਸੀ ਉਹ ਪਹਿਨਾਇਆ ਤੇ ਕਹਿ ਦਿੱਤਾ ਕਿ ਤੁਸੀਂ ਇਸ ਜਗ੍ਹਾ ਤੇ ਬੈਠ ਕੇ, ਮਮਟੀ ਤੇ ਬੈਠ ਕੇ ਇਥੋਂ ਤੀਰਾਂ ਦੀ ਹੌਲੀ ਹੌਲੀ ਬਾਰਿਸ਼ ਜਿਹੜੀ ਉਹ ਕਰਦੇ ਰਹਿਣਾ, ਤੀਰ ਜਿਹੜੇ ਚਲਾਉਂਦੇ ਰਹਿਣਾ ਹੈ। ਸਤਿਗੁਰੂ ਜੀ ਰਾਤ ਇਸ ਚਮਕੌਰ ਦੀ ਗੜ੍ਹੀ ਨੂੰ ਜਿਹੜਾ ਛੱਡਿਆ। ਗੁਰੂ ਪਿਆਰਿਓ, ਕੋਈ ਗੁਪਤ ਨਹੀਂ ਗਏ, ਚੋਰੀ ਨਹੀਂ ਗਏ ਸਤਿਗੁਰੂ ਜੀ। ਸਤਿਗੁਰੂ ਜੀ ਤਾਲੀ ਮਾਰ ਕੇ ਉੱਥੋਂ ਨਿਕਲੇ ਹਨ। ਸਤਿਗੁਰੂ ਜੀ ਨੰਗੇ ਪੈਰੀਂ, ਨਾਲ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ, ਤਿੰਨ ਸਿੱਖ ਲਏ ਹਨ। ਜਦੋਂ ਸਤਿਗੁਰੂ ਜੀ ਨਿਕਲਣ ਲੱਗੇ ਨੇ, ਭਾਈ ਦਇਆ ਸਿੰਘ ਜੀ ਕਹਿਣ ਲੱਗਾ, ਸਤਿਗੁਰੂ ਜੀ, ਸਾਹਿਬਜ਼ਾਦਿਆਂ ਦੇ ਮੁਖੜੇ ਤੇ ਕੱਪੜਾ ਪਾ ਦਈਏ? ਸਤਿਗੁਰੂ ਜੀ ਕਹਿਣ ਲੱਗੇ, ਸਾਰੇ ਮੇਰੇ ਸਾਹਿਬਜ਼ਾਦੇ ਨੇ, ਜੇ ਪਾਉਣਾ ਤੇ ਫਿਰ ਸਾਰਿਆਂ ਤੇ ਪਾ ਦਿਓ। ਗੁਰੂ ਪਿਆਰਿਓ, ਕੋਈ ਐਸਾ ਪਿਓ ਹੈ ਸੰਸਾਰ ਦਾ ਜਿਹੜਾ ਆਪਣੇ ਪੁੱਤਰਾਂ ਦਾ ਸੰਸਕਾਰ ਵੀ ਨਾ ਕਰ ਸਕੇ, ਪੁੱਤਰਾਂ ਨੂੰ ਕਫਨ ਵੀ ਨਾ ਪਹਿਨਾ ਸਕੇ? ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਇਹ ਨਹੀਂ ਕਿਹਾ ਕਿ ਸਾਹਿਬਜ਼ਾਦਿਆਂ ਨੂੰ ਜਿਹੜਾ ਕੱਪੜਾ ਪਾ ਦਿਓ ਮੂੰਹ ਤੇ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਦਇਆ ਸਿੰਘ, ਸਾਰੇ ਮੇਰੇ ਸਾਹਿਬਜ਼ਾਦੇ ਨੇ। ਗੁਰੂ ਪਿਆਰਿਓ, ਸਤਿਗੁਰੂ ਜੀ ਨੰਗੇ ਪੈਰੀ ਤਾਂ ਨਿਕਲੇ ਕਿ ਮੇਰੇ ਸਿੱਖਾਂ ਦੇ ਜਿਹੜੇ ਕੇਸ ਨੇ ਉਹ ਨੰਗੇ ਨੇ, ਜਾਂ ਕਿਸ ਕੇਸਾਂ ਤੇ ਕਿਸੇ ਦੇ ਉੱਤੇ ਜਿਹੜਾ ਮੇਰਾ ਜੋੜਾ ਨਾ ਆ ਜਾਵੇ। ਸਤਿਗੁਰੂ ਜੀ ਨੇ ਤਾਲੀ ਮਾਰੀ ਹੈ ਕਿ ਹਿੰਦ ਕਾ ਪੀਰ ਜਾ ਰਿਹਾ ਹੈ, ਕਿ ਅਸੀਂ ਹਿੰਮਤ ਹੈਗੀ ਤੇ ਆਣ ਕੇ ਰੋਕ ਲਓ। ਤਿੰਨ ਜਿਹੜੇ ਨੇ ਸਤਿਗੁਰੂ ਜੀ ਨੇ ਤਿੰਨ ਵਾਰੀ ਆਵਾਜ਼ ਦਿੱਤਾ ਤੇ ਤਾਲੀ ਮਾਰੀ ਹੈ ਤੇ ਉੱਥੋਂ ਨਿਕਲੇ ਨੇ। ਇਹਨਾਂ ਮੁਗਲ ਸੈਨਾ ਦੇ ਵਿੱਚ ਹਲਚਲ ਜਿਹੜੀ ਉਹ ਮਚ ਗਈ ਹੈ। ਇਹਨਾਂ ਨੇ ਦੋ ਮਸਾਲਸੀ ਜਿਹੜੇ ਨੇ ਉਹ ਜਿਹੜੇ ਨੇ ਮਸਾਲਾਂ ਉਹਨਾਂ ਜਗਾਈਆਂ ਨੇ। ਸਤਿਗੁਰੂ ਜੀ ਨੇ ਦੋਨਾਂ ਦੇ ਤੀਰ ਮਾਰੇ ਨੇ, ਉਹ ਮਰ ਗਏ ਨੇ, ਮਸਾਲਾਂ ਉਹਨਾਂ ਦੀਆਂ ਜਿਹੜੀਆਂ ਬੁਝ ਗਈਆਂ ਹਨ। ਇੰਨੀ ਧੁੰਦ ਤੇ ਪਤਾ ਨਹੀਂ ਲੱਗ ਰਿਹਾ ਤੇ ਇਹਨਾਂ ਦੀ ਸੈਨਾ ਜਿਹੜੀ ਆਪਸ 'ਚ ਲੜ ਕੇ ਜਿਹੜੀ ਉਹ ਮਰਨ ਲੱਗੀ ਹੈ। ਸਤਿਗੁਰੂ ਜੀ ਇਧਰੋਂ ਜਿਹੜੇ ਨੇ ਮਾਛੀ ਵਾਲੇ ਪਹੁੰਚ ਗਏ। ਇੱਥੇ ਹੀ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਤੇ ਭਾਈ ਮਾਨ ਸਿੰਘ ਜਿਹੜੇ ਨੇ ਉਹ ਮਿਲੇ ਨੇ ਗੁਲਾਬੇ ਦੇ ਪੰਜਾਬੇ ਦੇ ਖੂਹ ਦੇ ਉੱਤੇ। ਗੁਰੂ ਪਿਆਰੇ, ਇਧਰੋਂ ਅਗਲਾ ਦਿਨ ਹੋਇਆ, 9 ਪੋਹ ਨੂੰ ਜਿਹੜਾ ਭਾਈ ਸੰਗਤ ਸਿੰਘ ਜੀ ਤੇ ਜਿਹੜੇ ਸਿੱਖ ਰਹਿੰਦੇ ਸਨ, ਉਹਨਾਂ ਨੇ ਫਿਰ ਜਿਹੜਾ ਸੀ ਇਹਨਾਂ ਮੁਗਲਾਂ ਦੇ ਨਾਲ ਲੜ ਕੇ ਜਿਹੜੀਆਂ ਉਹ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਭਾਈ ਸੰਗਤ ਸਿੰਘ ਦਾ ਜਿਹੜਾ ਸਿਰ ਨੇ ਸੀਸ ਵੱਢ ਕੇ ਲੈ ਗਏ ਹਨ। ਬੜੇ ਖੁਸ਼ ਹੋਏ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਜਿਹੜਾ ਵੱਢ ਲਿਆ ਹੈ। ਪਰ ਦਿਨ ਚੜ੍ਹਿਆ, ਜਦੋਂ ਦੇਖਿਆ ਤੇ ਇਹ ਭਾਈ ਸੰਗਤ ਸਿੰਘ ਦਾ ਸੀਸ ਹੈ। ਇਹ ਜਿਹੜੇ ਸੀ ਬੜੇ ਫਿਰ ਹੈਰਾਨ ਹੋਏ ਕਿ ਇੰਨੀ ਸਤਿਗੁਰੂ ਜੀ ਸਾਡੀ ਜਿਹੜੀ ਫੌਜ ਨੂੰ ਮਾਰ ਕੇ ਤਿੰਨ ਹਿੱਸੇ ਤੋਂ ਵੱਧ ਸਾਡੀ ਜਿਹੜੀ ਫੌਜ ਉਹ ਮਾਰੀ ਗਈ ਹੈ। ਤੇ ਸਤਿਗੁਰੂ ਜੀ ਫਿਰ ਜਿਹੜੇ ਨੇ ਨਿਕਲ ਗਏ ਹਨ। ਗੁਰੂ ਪਿਆਰਿਓ, ਫਿਰ ਜਿਹੜੇ ਸਿੱਖ ਸ਼ਹੀਦ ਹੋਏ ਸਨ ਚਮਕੌਰ ਦੀ ਗੜ੍ਹੀ ਦੇ ਵਿੱਚ, ਮਾਤਾ ਕੌਰ ਜੀ ਨੇ ਸਾਰੇ ਸਿੱਖਾਂ ਨੂੰ ਇੱਕ ਜਗ੍ਹਾ 'ਤੇ ਇਕੱਠਾ ਕੀਤਾ, ਅੰਗੀਠਾ ਲੱਕੜਾਂ ਦਾ ਤਿਆਰ ਕਰਕੇ ਤੇ ਫਿਰ ਉਹਨਾਂ ਦਾ ਸੰਸਕਾਰ ਜਿਹੜਾ ਸੀ ਕਰ ਦਿੱਤਾ। ਮਾਤਾ ਜੀ ਕੋਲ ਬੈਠ ਕੇ ਮਾਤਾ ਸ਼ਰਨ ਕੌਰ ਜੀ ਫਿਰ ਸੋਹਲਾ ਸਾਹਿਬ ਦੀ ਬਾਣੀ ਜਿਹੜੀ ਸੀ ਉਹ ਪੜ੍ਹਨ ਲੱਗੇ। ਜਦੋਂ ਇਹਨਾਂ ਪਾਪੀਆਂ ਨੂੰ, ਦੁਸ਼ਮਣਾਂ ਨੂੰ ਪਤਾ ਲੱਗਾ ਤਾਂ ਇਹਨਾਂ ਆਣ ਕੇ ਮਾਤਾ ਸੋਹਲਾ ਸਾਹਿਬ ਦੀ ਜੋ ਬਾਣੀ ਪੜ੍ਹ ਰਹੀ ਸੀ ਉਸ ਨੂੰ ਚੁੱਕ ਕੇ ਤੇ ਜਿਹੜਾ ਸੀ ਵਿੱਚ ਅੰਗੀਠੇ ਦੇ ਸੁੱਟ ਦਿੱਤਾ। ਉਹਨਾਂ ਨੂੰ ਵੀ ਜਿਹੜਾ ਸੀ ਜਿਉਂਦਿਆਂ ਸ਼ਹੀਦ ਕਰ ਦਿੱਤਾ। ਗੁਰੂ ਪਿਆਰਿਓ, ਫਿਰ ਇਸ ਜਗ੍ਹਾ ਦੀ ਨਿਸ਼ਾਨਦੇਹੀ ਜਿਹੜੀ ਸੀ ਭਾਈ ਦਿਆਲ ਦਾਸ ਜੀ ਨੇ ਕੀਤੀ ਤੇ ਗੁਰੂ ਪਿਆਰਿਓ ਉਹਨਾਂ ਨੇ ਗ੍ਰੰਥੀ ਸਿੰਘ ਪਾਸੋਂ ਅਰਦਾਸ ਕਰਵਾਈ ਕਿ ਅਰਦਾਸ ਕਰੋ ਕਿਉਂਕਿ ਦਿਆਲ ਦਾਸ ਦਾ ਕੋਈ ਜਿਹੜਾ ਵਾਰਸ ਨਾ ਰਹਿ ਜਾਵੇ। ਗੁਰੂ ਪਿਆਰਿਓ, ਗ੍ਰੰਥੀ ਸਿੰਘ ਪੁੱਛਣ ਲੱਗਾ, ਇਹ ਅਰਦਾਸ ਕਿਉਂ ਕਰਵਾ ਰਹੇ ਹੋ? ਤਾਂ ਉਹਨੇ ਕਿਹਾ ਕਿ ਕੋਈ ਬਾਅਦ ਵਿੱਚ ਇਹ ਨਾ ਮੇਰਾ ਵਾਰਸ ਜਿਹੜਾ ਕਹਿ ਦੇਵੇ ਕਿ ਇਹ ਜਗ੍ਹਾ ਅਸੀਂ ਤਿਆਰ ਕੀਤੀ ਹੈ, ਕੋਈ ਹੱਕ ਨਾ ਜਮਾਵੇ, ਇਸ ਕਰਕੇ ਅਰਦਾਸ ਕਰੋ ਕਿ ਭਾਈ ਦਿਆਲ ਦਾਸ ਦਾ ਕੋਈ ਵਾਰਸ ਜਿਹੜਾ ਉਹ ਨਾ ਰਹਿ ਜਾਵੇ। ਗੁਰੂ ਪਿਆਰਿਓ, ਇਹੋ ਜਿਹੇ ਸਿੱਖ ਹੋਏ ਨੇ ਜਿਨ੍ਹਾਂ ਨੇ ਜਾਨਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰਾਂ ਦੀ ਪਰਵਾਹ ਨਹੀਂ ਕੀਤੀ ਤੇ ਇਹ ਨਿਸ਼ਾਨਦੇਹੀ ਕਰਕੇ ਜਿਹੜੀਆਂ ਅਸੀਂ ਜਗ੍ਹਾ ਤਿਆਰ ਕਰਵਾਈਆਂ। ਇੱਧਰੋਂ ਸਤਿਗੁਰੂ ਜਿਹੜੇ ਨੇ ਉਹ ਮਾਛੀ ਵਾਲੇ 'ਚ ਪਹੁੰਚ ਜਾਂਦੇ ਹਨ। ਮਾਛੀ ਵਾਲੇ ਦੀ ਪੱਥਰਾਂ ਦੀ ਲਕੀਰਾਂ 'ਚੋਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਬਾਪੂ ਜਿਨ੍ਹਾਂ ਕੰਡਿਆਂ ਨੇ ਨਾ ਸੌਣ ਦਿੱਤਾ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।